Fazilka ਦੇ ਸਰਹੱਦੀ ਪਿੰਡ ਗੱਟੀ ਨੰਬਰ 1 ਦੇ ਨਜ਼ਦੀਕ ਕੰਡਿਆਲੀ ਤਾਰ ਤੋਂ ਪਾਰ ਖੇਤੀ ਲਈ ਟਰੈਕਟਰ ਲਿਜਾਣ ਨੂੰ ਲੈ ਕੇ ਬੁੱਧਵਾਰ ਨੂੰ ਕੁਝ ਕਿਸਾਨ ਪਿੰਡ ਦੇ ਨਜ਼ਦੀਕ ਸਰਹੱਦ ਤੇ ਇਕੱਠੇ ਹੋਏ। ਇਸ ਦੌਰਾਨ ਉਹਨਾਂ ਵੱਲੋਂ ਆਪਣੇ ਨਾਲ ਲੈ ਕੇ ਆਏ ਸਾਰੇ ਟਰੈਕਟਰ ਖੇਤੀ ਲਈ ਕੰਡਿਆਲੀ ਤਾਰ ਤੋਂ ਪਾਰ ਲੈ ਕੇ ਜਾਣ ਦੀ ਮੰਗ ਕਰਦਿਆਂ ਰੋਸ ਜਤਾਇਆ ਗਿਆ। ਉਧਰ ਦੂਜੇ ਪਾਸੇ ਮੌਕੇ ਤੇ ਮੌਜੂਦ BSF ਜਵਾਨਾਂ ਵੱਲੋਂ ਸੁਰੱਖਿਆ ਦਾ ਹਵਾਲਾ ਦੇ ਕੇ ਕੁਝ ਟਰੈਕਟਰ ਅਗਲੇ ਦਿਨ ਲੈ ਕੇ ਜਾਣ ਦੀ ਗੱਲ ਕਹੀ ਗਈ।
ਅੱਗੇ ਪਹਿਲਾਂ ਹੀ ਬਹੁਤ ਲੇਟ ਹੋ ਚੁੱਕੀ ਹੈ ਫਸਲ, ਤੇ ਹੁਣ ਕਿੰਨੀ ਦੇਰ ਹੋਰ ਕਿਸਾਨ, ਇੰਨਾ ਕਿਸਾਨ ਦੁਖੀ ਹੋਏ ਪਏ ਆ ਕਿ ਹੁਣ ਕੋਈ ਹੱਲ ਹੋਰ ਨਹੀਂ ਰਹਿ ਗਿਆ। ਮੰਗ ਹੈ ਕਿ ਇੱਕ ਤਾਂ ਪ੍ਰੋਪਰ ਗੇਟ ਦਾ ਟਾਈਮ ਟਾਈਮ ਸਿਰ ਖੋਲ੍ਹਿਆ ਜਾਵੇ, 9 ਵਜੇ ਤੱਕ ਗੇਟ 9 ਤੋਂ 5 ਵਜੇ ਤੱਕ ਖੋਲ੍ਹਿਆ ਜਾਏ। ਦੂਸਰਾ ਕਿ ਜਿੰਨੇ ਅੱਜ ਟਰੈਕਟਰ ਆਏ ਹੋਏ ਆ, ਕਿਸਾਨਾਂ ਦੀ ਫਸਲ ਜਿੰਨੀ ਜਲਦੀ ਹੋ ਸਕਦੀ ਬਿਜਵਾਈ ਜਾਵੇ, ਸਾਰੇ ਟਰੈਕਟਰ ਭੇਜੇ ਜਾਣ ਔਰ ਦੋਨਾਂ ਗੇਟਾਂ 244 ਔਰ 245 ਦੋਨੋਂ ਗੇਟ ਖੋਲ੍ਹੇ ਜਾਣ ਰੈਗੂਲਰ ਤੌਰ ਤੇ।
ਜੀ ਇੱਕ ਇਹ ਗੇਟ ਖੋਲ੍ਹਿਆ ਜਾਵੇ, ਇੱਕ ਪ੍ਰੋਪਰ ਉਹ ਵੀ ਗੇਟ ਖੋਲ੍ਹਿਆ ਜਾਵੇ, ਦੂਜਾ ਵੀ, ਦੋਵੇਂ ਗੇਟ ਪ੍ਰੋਪਰ ਖੁੱਲਣ। ਉਧਰਲੇ ਜ਼ਿਮੀਂਦਾਰ ਉਧਰ ਦੀ ਜਾਣ, ਇੱਧਰਲੇ ਜ਼ਿਮੀਂਦਾਰ ਇੱਧਰ ਦੀ ਜਾਣ। ਪਹਿਲੇ ਤਕਰੀਬਨ ਜਿੰਨੇ ਜ਼ਿਮੀਂਦਾਰ ਹੁੰਦੇ ਸੀਗੇ, ਪਹਿਲੇ ਤਕਰੀਬਨ ਸਾਰੇ ਟਰੈਕਟਰ ਜਾਂਦੇ ਸੀ। ਇਹ ਹੁਣ ਕਹਿ ਰਹੇ ਸਾਡੇ ਕੋਲੇ ਮਤਲਬ ਫੋਰਸ ਦੀ ਘਾਟ ਹੈ। ਇਹ ਫੋਰਸ ਦੀ ਘਾਟ ਅਸੀਂ ਤਾਂ ਪੂਰੀ ਕਰਨੀ ਨਹੀਂ, ਉਹ ਤੇ ਇਹਨਾਂ ਸਰਕਾਰ ਨੇ ਆਪ ਕਰਨੀ ਹੈ। ਤੇ ਉਹ ਇਹਨਾਂ ਨੇ ਖੁਦ ਹੀ ਚਾਹੀਦਾ ਵੀ ਆਪੋ ਆਪਦੀ ਪੂਰੀ ਕਰਨ। ਤੇ ਜ਼ਿਮੀਂਦਾਰ ਹੁਣ ਲੋਕਾਂ ਦੀ ਕਣਕਾਂ ਵੇਲੇ ਪਾਣੀ ਲਾਉਣ ਵਾਲੀ ਹੋ ਗਈਆਂ ਤੇ ਸਾਡੀਆਂ ਅਜੇ ਬੀਜੀਆਂ ਨਹੀਂ। ਮੈਂ ਖੁਦ 8 ਕਿੱਲੇ ਠੇਕੇ ਲੈ ਕੇ ਤੇ ਹੁਣ ਬੀਜਦਾ ਪਿਆ ਜੀ। ਹੁਣ 70 65,000 ਰੁਪਇਆ ਮੈਂ ਠੇਕਾ ਦਿੱਤਾ, ਤੇ ਹੁਣ ਮੈਂ ਕਿੱਧਰ ਜਾਊਂਗਾ ਦੱਸੋ? ਲੋਕਾਂ ਨੇ ਪਾਣੀ ਲਾ ਲਏ ਕਣਕਾਂ, ਹੁਣ ਸਾਡੀਆਂ ਜੋ ਉਵੇਂ ਖੜੀਆਂ ਬੀਜਣ ਵਾਲੀਆਂ।
ਇਹ ਲਗਾਤਾਰ ਹੀ ਪਹਿਲਾਂ ਤਾਂ ਖੁੱਲ ਰਿਹਾ ਸੀ, ਜਿਹੜਾ ਬਟਾਲੀਅਨ ਨਵੀਂ ਚੇਂਜ ਹੋਈ ਏ, ਆਈ ਏ, ਇੱਕ ਦੋ ਦਿਨ ਹੋ ਗਏ ਇਹਨਾਂ ਨੂੰ, ਠੀਕ ਹੈ। ਤੇ ਟਰੈਕਟਰਾਂ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ, ਕਹਿੰਦੇ ਟਰੈਕਟਰ ਅਸੀਂ 6 ਹੀ ਜਾਣ ਦੇਣੇ ਨੇ। ਤੇ ਪਹਿਲਾਂ ਇਸ ਤਰ੍ਹਾਂ ਤਾਂ ਕਦੀ ਵੀ ਨਹੀਂ ਹੋਇਆ ਸੀ ਵੀ ਮਤਲਬ ਜੋ ਟਰੈਕਟਰ ਹੈਗੇ ਨੇ, ਜਿੰਨੇ ਵੀ ਹੁੰਦੇ ਸੀ ਕਿਸਾਨ, ਸਾਰਿਆਂ ਦੇ ਟਰੈਕਟਰ ਵੀ ਜਾਂਦੇ ਸੀ। ਹੋਰ ਵੀ ਸਮੱਸਿਆਵਾਂ ਕਾਫੀ ਜਿਹੜੀ ਹੈਗੀਆਂ ਨੇ ਵੀ ਆਰਸੀ ਲੈ ਕੇ ਆਓ, ਅਸੀਂ ਆਰਸੀ ਵੀ ਚੈੱਕ ਕਰਨੀ ਹੈ। ਜਿਹੜੇ ਸੀਡ ਜਿਵੇਂ ਸੀਲਡ ਹੈਗੇ ਨੇ, ਮਤਲਬ ਬੀਜ ਵਾਲੇ ਜਿਹੜੇ ਹੈਗੇ ਨੇ ਪੈਕਿੰਗ, ਉਹ ਵੀ ਸਾਨੂੰ ਚੈਕਿੰਗ ਖੋਲ ਕੇ ਚੈਕਿੰਗ ਕਰਵਾਈ ਜਾਵੇ। ਹੋਰ ਵੀ ਜਿਹੜਾ ਹੈਗਾ ਵੀ ਮਤਲਬ ਕਾਫੀ ਸਾਰੇ ਕਿਸਾਨ ਜਿਹੜੇ ਅੱਜ ਇਕੱਠੇ ਹੋਏ ਨੇ, ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ, ਜਿਹਦੇ ਨਾਲ ਵੀ ਮਤਲਬ ਜਿਹੜੇ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜਾ ਜਲਦੀ ਤੋਂ ਜਲਦੀ ਦਾ ਹੱਲ ਕਿਸਾਨਾਂ ਦੇ ਜੋ ਮਤਲਬ ਸੁਣਵਾਈ ਕੀਤੀ ਜਾਵੇ ਤੇ ਜਲਦੀ ਜਲਦੀ। ਹਾਂ, ਜੋ ਬਿਜਾਈ ਹੈ ਪਹਿਲਾਂ ਹੀ ਇੱਕ ਮਹੀਨਾ ਜੋ ਲੇਟ ਹੋ ਚੁੱਕੀ ਹੈ, ਆਪਾਂ ਨੂੰ ਪਤਾ 4 ਅੱਜ ਦਸੰਬਰ ਹੋ ਚੁੱਕਿਆ ਹੈ ਤੇ ਲਗਭਗ 15 ਨਵੰਬਰ ਤੱਕ ਜੋ ਬਿਜਾਈ ਕੰਪਲੀਟ ਹੋਣੀ ਚਾਹੀਦੀ ਹੈ।
ਬਿਜਾਈ ਪਹਿਲਾਂ ਹੀ ਬੜੀ ਲੇਟ ਹੋ ਚੁੱਕੀ ਹੈ ਤੇ ਇਹਨਾਂ ਨੂੰ ਹੁਣ ਅੱਜ ਟਰੈਕਟਰ ਹੈਗਾ ਜ਼ਿਆਦਾ ਨਹੀਂ ਤਾਂ 17 18 ਹੈਗੇ ਆ। ਇਹ ਹੁਣ ਕਹਿੰਦੇ ਆ ਅਸੀਂ ਵੱਧ ਤੋਂ ਵੱਧ 10 ਜਾਣ ਦੇਣਗੇ। 10 ਤੋਂ ਕਿਰਾਇਆ ਮੈਂ ਆਇਆ, ਹੁਣ 12 ਕਿਰਾਏ ਤੇ ਕਿਸਾਨਾਂ ਟਰੈਕਟਰ ਜ਼ਿਆਦਾ ਹੁਣ ਇੱਥੇ ਲੈ ਹੰਗਾਮਾ ਹੋ ਰਿਹਾ ਹੈ। ਕਿਸਾਨ ਹੁਣ ਜਿਹਨੂੰ ਨਾ ਜਾਣਤਾ ਉਹ ਵਿਚਾਰਾ ਕੀ ਸੋਚੇਗਾ ਵੀ ਮੇਰੀ ਬਿਜਾਈ ਨਹੀਂ ਹੋ ਰਹੀ ਹੈਗੀ। ਕਿਸਾਨਾਂ ਦੀ ਇਹ ਮੰਗ ਹੈ ਵੀ ਸਾਡੇ ਸਾਰੇ ਟਰੈਕਟਰ ਜਾਣ ਦਿੱਤੇ ਜਾਣ, ਜਿਸ ਤਰ੍ਹਾਂ ਪਹਿਲਾਂ ਜਾਂਦੇ ਸੀਗੇ, ਕਿਸੇ ਨੂੰ ਨਹੀਂ ਇਸ ਤਰ੍ਹਾਂ ਰੋਕਿਆ ਜਾਂਦਾ ਹੈਗਾ ਸੀ, ਆਪਣਾ ਕੰਮ ਕਰਕੇ ਕਿਸਾਨ ਆ ਜਾਂਦੇ ਹੈਗੇ ਸੀਗੇ। ਇੱਕੋ ਗੇਟ ਹੀ ਖੁੱਲਦਾ ਹੈਗਾ ਹੈ।
ਇੱਥੋਂ 4 ਕਿਲੋਮੀਟਰ ਜਾਂਦੇ ਆ, 5 ਕਿਲੋਮੀਟਰ ਦੂਰ ਹੈਗਾ। ਇਸ ਇਹੋ ਗੇਟ ਟੱਪਦੇ ਆ, ਤੁਰ ਕੇ ਜਾਣਾ ਕੋਈ ਸੌਖੀ ਗੱਲ ਥੋੜਾ। ਸਾਡਾ ਉੱਪਰ ਗੇਟ ਹੈਗਾ 245, ਉਹ ਵਾਲਾ ਬੰਦ ਕਰ ਰੱਖਿਆ ਹੈ ਇਹਨਾਂ ਨੇ ਗੇਟ, ਉਹ ਵੀ ਖੁਲਾਇਆ ਜਾਵੇਗਾ, ਉਹ ਕਿਸਾਨ ਵਿੱਚ ਚੱਲ ਨੇੜੇ ਹੋ ਜਾਣਗੇ। ਜੋ ਵਿਚਾਰਾ ਇੱਥੋਂ ਜਾਂਦਾ ਹੁੰਦਾ ਤਾਂ ਤੁਰਦਿਆਂ ਤੁਰਦਿਆਂ ਦਿਨ ਲੈ ਜਾਂਦਾ ਹੈਗਾ, ਆਂਦਿਆਂ ਜਾਂਦਿਆਂ ਚ ਲੈ ਜਾਂਦਾ, ਕੰਮ ਕਿੱਥੋਂ ਕਰੇਗਾ ਉਹ?
ਪਹਿਲੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਜਿਵੇਂ 7:30 ਵਜੇ ਦਾ, 8 ਵਜੇ ਦਾ ਟਾਈਮ ਸਵੇਰੇ ਜਾਣ ਦਾ ਤੇ 9, 9:30 ਵਜੇ ਪਾਰ ਜਾਣ ਦਿੰਦੇ ਨੇ, 4 ਵਜੇ ਉਹ ਤੋਂ ਵਾਪਸ ਚਲੋ ਜੀ। ਆਹ ਗਿਣਤੀ ਜਿਹੜੀ 18 ਦੀ ਟਰੈਕਟਰਾਂ ਦੀ ਹੈਗੀ ਜਾਂ 19 ਦੀ ਹੈ, ਲਗਾਤਾਰ ਦੋਨੋਂ ਗੇਟ 244/1 ਔਰ 45 ਮੇਨ ਖੁੱਲਦਾ ਹੋਵੇ ਤੇ ਇਹ ਜਿਹੜੇ 7 8 8 ਟਰੈਕਟਰ ਹੀ ਰਹਿ ਜਾਂਦੇ ਨੇ। ਇਹ ਮੇਨ ਜਿਹੜੀ ਮੁਸੀਬਤ ਦੀ ਜੜ੍ਹ ਹੈ, ਇਹ ਉਦਲਾ ਗੇਟ ਜਿਹੜਾ ਇਹਨਾਂ ਨੇ ਬੰਦ ਕੀਤਾ ਹੋਇਆ ਹੈ ਆਵਦੀ ਮਨ ਮਰਜ਼ੀ ਨਾਲ। ਇਸ ਕਾਰਨ ਕਰਕੇ ਇਹ ਜਿਹੜੇ ਗੇਟ ਨੇ ਇਹ ਤੇ ਜ਼ਿਆਦਾ ਰੱਛ ਹੈ, ਪਰ ਰੱਛ ਕਿਸਾਨ ਕਿੱਧਰ ਜਾਵਣਗੇ? ਜਿੱਥੋਂ ਗੇਟ ਖੁੱਲਦਾ ਹੋਵੇਗਾ ਉੱਥੋਂ ਹੀ ਜਾਣਗੇ ਨਾ। ਸਾਡੀ ਤੇ ਬੇਨਤੀ ਹੈ ਵੀ ਦੋਨੋਂ ਗੇਟ ਖੁੱਲਣ ਔਰ ਜਿਹੜੇ ਕਿਸਾਨ ਨੇ ਸੌਖਾ ਹੋ ਕੇ ਆਪਦੀ ਖੇਤੀ ਕਰਕੇ ਵਾਪਸ ਆ ਜਾਣ। 10 ਜਾਣ ਦਿੰਦੇ ਆ, ਪਰ 10 ਦਾ ਫਿਰ ਅਸੀਂ 10 ਅੰਦਰ ਜਿਹੜੇ ਨੇ ਪੰਚਾਇਤ ਆਈ, ਜਿਵੇਂ ਸਰਪੰਚ, ਮੈਂਬਰ, ਮੈਂ ਵੀ ਮੌਜੂਦਾ ਬਲਾਕ ਸੰਮਤੀ ਮੈਂਬਰ ਹਾਂ, ਪਰ ਕਿਹਨਾਂ ਨੂੰ ਅਸੀਂ ਅੰਦਰ ਜਾਣ ਦੀ ਆਗਿਆ ਦਈਏ, ਕਿਹਨਾਂ ਨੂੰ ਨਾ ਦਈਏ, ਕਿਉਂਕਿ ਸਾਰੇ ਹੀ ਸਾਡੇ ਵਾਸਤੇ ਤੇ ਇੱਕ ਨੇ। ਜਾਣਗੇ ਤਾਂ ਸਾਰੇ ਜਾਣਗੇ, ਨਹੀਂ ਤਾਂ ਕੋਈ ਵੀ ਉਸ ਤਰ੍ਹਾਂ ਦਾ ਜਿਹੜਾ ਹੈ। ਫਿਰ ਅਸੀਂ ਸਾਰਿਆਂ ਨੇ ਫੈਸਲਾ ਕੀਤਾ, ਇਹਨਾਂ ਲੋਕਾਂ ਨੇ, ਕਿਸਾਨਾਂ ਨੇ, ਵੀ ਗਏ ਤਾਂ ਸਾਰੇ ਜਾਣਗੇ, ਨਹੀਂ ਤਾਂ ਅਸੀਂ ਕੋਈ ਵੀ ਅੰਦਰ ਨਹੀਂ ਜਾਵਾਂਗੇ।